ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਰਹਿਮਤ ਦੇ ਨਾਲ ਅੱਜ ਆਪਾਂ ਭਗਤ ਰਵਿਦਾਸ ਜੀ ਦੇ ਪਾਵਨ ਸ਼ਬਦ ਦੀ ਜੋ ਵਿਚਾਰ ਕਰਨ ਜਾ ਰਹੇ ਹਾਂ ਕਿ ਕਈ ਲੋਕਾਂ ਦੀ ਮਨੌਤ ਸੀ ਕਿ ਭਗਤ ਰਵਿਦਾਸ ਜੀ ਜੋ ਕਿ ਪੱਥਰ ਦੀ ਮੂਰਤੀ ਦੀ ਪੂਜਾ ਕਰਦੇ ਸੀ, ਦੇਵ ਪੂਜਾ ਕਰਦੇ ਸੀ, ਭਗਤ ਰਵਿਦਾਸ ਜੀ ਨੇ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ। ਕਹਿਣ ਲੱਗੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਕਹਿਣ ਲੱਗੇ ਭਗਤ ਰਵਿਦਾਸ ਜੀ, ਕਹਿਣ ਲੱਗੇ ਭਾਈ ਕਈ ਅਣਜਾਣ ਲੋਕ ਪੱਥਰਾਂ ਦੀ ਮੂਰਤੀਆਂ ਦੀ ਪੂਜਾ ਕਰਦੇ ਨੇ, ਉਹਨਾਂ ਦੇ ਅੱਗੇ ਆਰਤੀ ਕਰਦੇ ਨੇ ਕਿ ਪਰਮਾਤਮਾ ਮੇਰੀ ਜਿਹੜੀ ਪੂਜਾ ਹੈ ਉਹ ਤੇਰਾ ਨਾਮ ਹੀ ਹੈ, ਮੈਂ ਤੇਰਾ ਨਾਮ ਜਪ ਲੈਂਦਾ ਹਾਂ, ਸਿਮਰਨ ਕਰਦਾ ਹਾਂ। ਔਰ ਕਹਿਣ ਲੱਗੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿੰਨੇ ਵੀ ਬੰਦਾ ਪਰਮਾਤਮਾ ਦੇ ਪ੍ਰਤੀ ਪਸਾਰੇ ਫੈਲਾਉਂਦਾ, ਭਾਵ ਮਤਲਬ ਕਿ ਧਾਰਮ ਦੇ ਨਾਂ ਤੇ ਕਰਮ ਕਾਂਡ ਕਰਦਾ, ਉਹ ਅਡੰਬਰ ਸਾਰੇ ਐਵੇਂ ਕੂੜ ਨੇ। ਭਾਵ ਕਿ ਜਿੰਨੇ ਮਰਜ਼ੀ ਤੁਸੀਂ ਤੀਰਥਾਂ ਤੇ ਤੁਰੇ ਫਿਰੋ, ਜਿੰਨੇ ਮਰਜ਼ੀ ਤੁਸੀਂ ਪੱਥਰਾਂ ਦੀਆਂ ਪੂਜਾ ਕਰੀ ਜਾਓ, ਜੇ ਤੁਹਾਡੇ ਕੋਲੇ ਸਿਮਰਨ ਨਹੀਂ ਆ, ਤੁਸੀਂ ਬੰਦਗੀ ਨਹੀਂ ਕਰਦੇ ਆ, ਤੁਸੀਂ ਟਿਕ ਕੇ ਪਰਮਾਤਮਾ ਦਾ ਨਾਮ ਅੰਮ੍ਰਿਤ ਵੇਲਾ ਨਹੀਂ ਸਾਂਭਦੇ ਹੋ, ਤੇ ਬਾਬਾ ਰਵਿਦਾਸ ਜੀ ਕਹਿੰਦੇ ਨੇ ਸਾਰੇ ਅਡੰਬਰ ਐਵੇਂ ਕੂੜ ਹੀ ਨੇ। ਨਾਮ ਤੇਰੋ ਆਸਨੀ, ਨਾਮ ਤੇਰੋ ਅਰਸਾ, ਤੇਰਾ ਨਾਮ ਹੈ ਜਿਹੜਾ ਉਹੀ ਮੇਰੇ ਵਾਸਤੇ ਬੈਠਣ ਵਾਲਾ ਆਸਣ ਹੈ, ਤੇ ਨਾਮ ਹੀ ਤੇਰਾ ਜਿਹੜਾ ਨਾਮ ਹੈ ਉਹੀ ਮੇਰੇ ਵਾਸਤੇ ਕਹਿਣ ਲੱਗੇ ਉਰਸਾ ਹੈ। ਭਾਵ ਕਿ ਮੂਰਤੀ ਦੀ ਪੂਜਾ ਕਰਨ ਵੇਲੇ ਜੋ ਉਹ ਚੰਦਨ ਘਸਾਉਂਦੇ ਨੇ ਜਿਸ ਚੀਜ਼ ਤੇ, ਉਹ ਸਾਰੀ ਸਮੱਗਰੀ ਨਾਮ ਤੇਰੋ ਕੇਸਰੋ, ਕੇਸਰ ਚੰਦਨ, ਇਹ ਤੇਰਾ ਮੈਨੂੰ ਲੋੜ ਨਹੀਂ ਕਿਸੇ ਕੇਸਰ ਨੂੰ ਲਿਆਉਣ ਦੀ, ਕਿਸੇ ਚੰਦਨ ਦੀ ਅਗਰਬੱਤੀਆਂ ਲਾਉਣ ਦੀ, ਤੇਰਾ ਨਾਮ ਹੀ ਮੇਰੇ ਵਾਸਤੇ। ਨਾਮ ਤੇਰਾ ਕੇਸਰੋ ਲੈ ਛੁਟਕਾਰੇ, ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਘਸ ਜਪੇ ਨਾਮ ਲੈ ਤੁਝੇ ਕੋ ਚਾਰੇ। ਬਾਬਾ ਰਵਿਦਾਸ ਜੀ ਕਹਿੰਦੇ ਨੇ ਕਿ ਇਹ ਜਿਹੜੀ ਸਮੱਗਰੀ ਕੇਸਰ ਚੰਦਨ ਇਹ ਮੈਨੂੰ ਲਿਆਉਣ ਦੀ ਲੋੜ ਨਹੀਂ, ਕਿਉਂਕਿ ਮੈਂ ਤੇਰਾ ਨਾਮ ਜਪ ਕੇ ਤੇਰੀ ਬੰਦਗੀ ਕਰਕੇ ਕਹਿਣ ਲੱਗੇ ਮੈਂ ਸਿਮਰਨ ਨੂੰ ਹੀ ਸਭ ਕੁਝ ਮੰਨਦਾ ਹਾਂ। ਜਿਹੜਾ ਬੰਦਾ ਨਾਮ ਜਪ ਲੈਂਦਾ ਉਹਨੂੰ ਇਹ ਸਾਰੀ ਸਮੱਗਰੀ ਦੀ ਲੋੜ ਨਹੀਂ ਪੈਂਦੀ, ਕਿਉਂਕਿ ਤੇਰਾ ਨਾਮ, ਤੇਰੀ ਬੰਦਗੀ ਹੀ ਇਹ ਸਾਰੇ ਪਦਾਰਥਾਂ ਦਾ ਮੂਲ ਹੈ। ਔਰ ਜੇ ਸਾਰੇ ਅਡੰਬਰ ਕਰਕੇ ਵੀ ਪਰਮਾਤਮਾ ਦੀ ਬੰਦਗੀ ਨਹੀਂ ਕੀਤੀ, ਉਹਦਾ ਸਿਮਰਨ ਨਹੀਂ ਕੀਤਾ, ਨਾਮ ਨਹੀਂ ਜਪਿਆ, ਤਾਂ ਕਿਸੇ ਕੰਮ ਦੇ ਨਹੀਂ ਇਹ ਪੂਜਾ ਦੇ ਆਸਣ ਅਰਥ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ। ਮੈਂ ਨਾ ਤੇ ਦੀਵਾ ਜਗਾਉਂਦਾ ਹਾਂ ਕੋਈ ਤੇ ਨਾ ਹੀ ਉਹਦੇ ਵਿੱਚ ਬੱਤੀ ਲਾਉਂਦਾ ਹਾਂ, ਕਿਉਂਕਿ ਤੇਰਾ ਨਾਮ ਹੀ ਦੀਵਾ ਹੈ। ਮੇਰੀ ਆਤਮਾ ਦਾ ਦੀਵਾ ਜਿਹੜਾ ਉਹ ਮੈਂ ਮੰਨਦਾ ਹਾਂ ਕਿ ਇਹਦੇ ਵਿੱਚ ਨਾਮ ਦਾ ਤੇਲ ਪਾਈਏ ਤੇ ਨਾਮ ਦੀ ਬੱਤੀ ਲਾਈਏ। ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਬਾਬਾ ਰਵਿਦਾਸ ਜੀ ਕਹਿੰਦੇ ਨੇ, ਕਹਿਣ ਲੱਗੇ ਤੇਰਾ ਨਾਮ ਜਿਹੜਾ ਹੈ ਉਹ ਹੀ ਦੀਵੇ ਵਿੱਚ ਬੱਤੀ ਤੇ ਨਾਲ ਤੇਲ ਆ ਜਿਹੜਾ, ਉਹ ਨਾਮ ਹੀ ਤੇਲ ਹੈ, ਕਿਉਂਕਿ ਨਾਮ ਦਾ ਤੇਲ ਆਪਣੀ ਆਤਮਾ 'ਚ ਪਾ ਕੇ ਆਤਮਾ ਨੂੰ ਜਗਾਉਣਾ ਹੈ ਔਰ ਤੇਰੇ ਨਾਮ ਦੀ ਮੈਂ ਜੋਤ ਲਗਾਉਣਾ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਤੇਰੇ ਨਾਮ ਦੀ ਜੋਤ ਲਗਾਈ ਹੈ ਤੇ ਉਸ ਨਾਮ ਦੀ ਬਰਕਤ ਦੇ ਨਾਲ ਸਾਰੇ ਮੇਰੇ ਭਵਨਾਂ 'ਚ ਭਾਵ ਚਾਨਣ ਹੋ ਗਿਆ ਹੈ। ਤੇਰੇ ਨਾਮ ਦੀ ਜੋਤ ਨਾਲ ਮੇਰੀ ਸਾਰ ਆਤਮਾ ਜਾਗ ਪਈ ਆ। ਸਾਹਿਬ ਕਿਰਪਾ ਕਰਦੇ ਨੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ। ਜਿਹੜੀ ਫੁੱਲਾਂ ਦੇ ਵਿੱਚ ਧਾਗਾ ਪਾਇਆ, ਉਹ ਵੀ ਮੈਨੂੰ ਧਾਗੇ ਪਾਉਣ ਦੀ ਲੋੜ ਨਹੀਂ, ਨਾ ਮੈਨੂੰ ਫੁੱਲ ਤੋੜਨ ਦੀ ਲੋੜ ਹੈ। ਭਾਰ 18 ਸਗਲ ਪਸਾਰੇ, ਭਾਰ 18। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਸਾਰੀ ਬਨਸਪਤੀ ਤੇਰਾ ਨਾਮ ਹੀ ਹੈ। ਪੂਰਾ 18 ਭਾਰ ਭਾਵ ਕੇ ਪੁਰਾਣਾ ਔਰ 68 68 ਤੀਰਥ ਮੈਨੂੰ ਜੋ ਜਾਣ ਦੀ ਲੋੜ ਹੀ ਨਹੀਂ, ਔਰ ਮੈਂ ਉਸ ਨਾਮ ਦੇ ਸਦਕੇ ਮੇਰਾ ਘਰੇ ਬੈਠੇ ਦੀ ਆਤਮਾ ਦਾ ਇਸ਼ਨਾਨ ਹੋ ਜਾਂਦਾ ਹੈ। ਬਾਬਾ ਜੀ ਕਿਰਪਾ ਕਰਦੇ ਨੇ। ਸਗਲ ਜੁਠਾਰੇ ਤੇਰੋ ਕੀਆ ਤੁਝੇ ਕਿਆ ਅਰਪੂੰ, ਨਾਮ ਤੇਰਾ ਤੁਝੀ ਚਵਰ ਟੁਲਾਰੇ। ਤੇਰਾ ਦਿੱਤਾ ਹੋਇਆ ਮੈਂ ਤੈਨੂੰ ਕੀ ਅਰਪ ਸਕਦਾ ਹਾਂ, ਕਿਉਂਕਿ ਜੋ ਵੀ ਮੇਰੇ ਕੋਲੇ ਦਾਤ ਹੈ, ਜੋ ਵੀ ਮੇਰੇ ਕੋਲੇ ਚੀਜ਼ ਹੈ, ਸਭ ਤੇਰੀ ਦਿੱਤੀ ਹੈ। ਮਾਇਆ ਧਨ ਜੋ ਵੀ ਕੁਛ ਹੈ, ਸਰੀਰ ਸਭ ਤੇਰਾ ਹੀ ਹੈ। ਮੈਂ ਤੈਨੂੰ ਕੀ ਦੇ ਸਕਦਾ ਹਾਂ? ਬਸ ਮੇਰਾ ਤੇ ਇਹੀ ਹੈ, ਨਾਮ ਹੀ ਤੇਰੇ ਤੇ ਚੌਰ ਸਾਹਿਬ ਚਲਾ ਰਿਹਾ। ਜਿਵੇਂ ਆਪਾਂ ਕਹਿੰਦੇ ਹਾਂ ਕਿ ਬਨਸਪਤੀ ਸਾਰੀ ਪਰਮਾਤਮਾ ਤੇ ਚੌਰ ਸਾਹਿਬ ਕਰ ਰਹੀ ਹੈ, ਸੋ ਪਰਮਾਤਮਾ ਤੇਰਾ ਨਾਮ ਰੂਪ ਚੌਰ ਹੀ ਤੇਰੇ ਉੱਤੇ ਚਲਾਉਂਦਾ ਹਾਂ, ਭਾਵ ਮੈਂ ਆਪਣੀ ਰਸਨਾ ਦੇ ਨਾਲ ਤੇਰਾ ਨਾਮ ਜਪਦਾ ਹਾਂ। 10 ਅੱਠਾਂ 8 ਸੱਠੇ ਚਾਰੇ ਖਾਣੀ, ਇਹ ਵਰਤਨ ਸਗਲ ਸੰਸਾਰੇ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ।
ਕਹਿਣ ਲੱਗੇ, ਇਹ ਤੇਰਾ ਨਾਮ ਜਿਹੜਾ 18 ਪੁਰਾਣਾਂ ਦੀਆਂ ਕਹਾਣੀਆਂ ਜੋ ਆਮ ਲੋਕ ਸੁਣਦੇ ਨੇ ਪੁਰਾਤਨ ਗ੍ਰੰਥਾਂ ਨੂੰ, 68 ਤੀਰਥਾਂ ਦਾ ਇਸ਼ਨਾਨ, ਇਹ ਵੀ ਤੇਰਾ ਨਾਮ ਹੀ ਹੈ, ਮੈਨੂੰ ਕੋਈ ਲੋੜ ਨਹੀਂ ਕਿਤੇ ਜਾਣ ਦੀ। ਕਹਿਣ ਲੱਗੇ, ਇਹ ਅਵਰਤਨ ਹੈ ਸਗਲ ਸੰਸਾਰੇ, ਇਹ ਸਾਰੇ ਸੰਸਾਰ ਦੇ ਵਿੱਚ ਤੇਰੇ ਨਾਮ ਦੀ ਬਰਕਤ ਹੀ ਵਰਤ ਰਹੀ ਹੈ। ਔਰ ਜ਼ਿਆਦਾਤਰ ਲੋਕ ਧਾਰਮਿਕ ਗ੍ਰੰਥ ਸੁਣ ਕੇ ਜਾਂ ਤੀਰਥਾਂ ਤੇ ਇਸ਼ਨਾਨ ਕਰਕੇ 68 ਤੀਰਥਾਂ ਤੇ ਆਪਣੇ ਆਪ ਨੂੰ ਧਰਮੀ ਮੰਨਦੇ ਨੇ ਤੇ ਮੁਕਤੀ ਦਾਤਾ ਮੰਨਦੇ ਨੇ ਇਹਨਾਂ ਚੀਜ਼ਾਂ ਨੂੰ। ਪਰ ਬਾਬਾ ਰਵਿਦਾਸ ਜੀ ਕਹਿੰਦੇ ਨੇ, ਕਾਹੇ ਰਵਿਦਾਸ ਨਾਮ ਤੇਰੋ ਆਰਤੀ, ਸਤਿਨਾਮ ਹੈ ਹਰ ਭੋਗ ਤੁਹਾਰੇ। ਕਿ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ ਕਿ ਸਾਡੇ ਤਾਂ ਕਹਿਣ ਲੱਗੇ ਤੇਰਾ ਨਾਮ ਹੀ, ਤੇਰੀ ਬੰਦਗੀ ਹੀ ਆਰਤੀ ਹੈ, ਨਹੀਂ ਤੇ ਥਾਲ ਦੇ ਵਿੱਚ ਰੱਖ ਕੇ ਦੀਵੇ ਤੇ ਆਰਤੀ ਕਰਨੀ, ਉਹਨੂੰ ਮੈਂ ਆਰਤੀ ਨਹੀਂ ਸਮਝਦਾ। ਸਦਾ ਤੇਰੇ ਨਾਮ ਨੂੰ ਸਿਮਰ ਕੇ ਪਰਮਾਤਮਾ ਦੀ ਬੰਦਗੀ ਕਰਕੇ ਹੀ ਸਾਡੇ ਭੋਗ ਲੱਗਦਾ ਹੈ। ਭਾਵ ਸਾਡੀ ਆਤਮਾ ਪਰਮਾਤਮਾ ਦੇ ਨਾਲ ਜੁੜ ਕੇ ਹੀ ਆਤਮਾ ਸ਼ੁੱਧ ਹੁੰਦੀ ਹੈ। ਤੇ ਇਸ ਕਰਕੇ ਬਾਬਾ ਰਵਿਦਾਸ ਜੀ ਨੇ ਇਸ ਆਰਤੀ ਦੇ ਵਿੱਚ ਸਭ ਤੋਂ ਵੱਡਾ ਖੁਲਾਸਾ ਕਰ ਦਿੱਤਾ ਹੈ ਕਿ ਮੈਂ ਕਿਸੇ ਵੀ ਮਿਥਿਆਸ ਦਾ, ਕਿਸੇ ਵੀ ਚੀਜ਼ ਦੀ ਪੂਜਾ ਨਹੀਂ ਕਰਦਾ, ਮੈਂ ਤਾਂ ਸਿਰਫ ਬੰਦਗੀ ਕਰਦਾ, ਉਹਦਾ ਨਾਮ ਜਪਦਾ। ਸੋ ਆਪਾਂ ਨੂੰ ਵੀ ਬੰਦਗੀ ਕਰਨੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ ਹੈ। ਪੱਥਰ ਪੂਜਾ ਦੇ ਵਿੱਚੋਂ ਨਾ ਤਾਂ ਉਹਨਾਂ ਨੇ ਕੁਝ ਕੱਢਿਆ ਤੇ ਨਾ ਉਹਨਾਂ ਨੇ ਕਿਹਾ ਭਾਈ ਕੋਈ ਕੱਢ ਸਕਦਾ। ਨਾਮ ਦੇ ਵਿੱਚ, ਪਰਮਾਤਮਾ ਦੀ ਬੰਦਗੀ ਦੇ ਵਿੱਚ ਸਾਰੇ ਕੁਝ ਬਰਕਤਾਂ ਹਨ। ਸੋ ਆਪਾਂ ਵੀ ਨਾਮ ਜਪ ਕੇ ਆਪਣਾ ਜਨਮ ਸਵਾਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੇ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।